ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ, ਚੱਲ ਮੇਲੇ ਨੂੰ ਚੱਲੀਏ। ਵੰਝਲੀ ਵਜਾ ਸ਼ੋਰਾ ਲੰਮੇ ਦਿਆ, ਵੰਝਲੀ ਵਜਾ ਸ਼ੋਰਾ ਲੰਮੇ ਦਿਆ।
ਤਾਂ ਪਟਿਆਲਾ ਦੇ ਸ਼ਾਹੀ ਸ਼ਹਿਰ ਵਿੱਚ ਇੱਕ ਅਕਸਰ ਮੇਲੇ ਲਗਾਏ ਜਾਂਦੇ ਨੇ, ਤਾਂ ਇਸ ਵਾਰ ਜਿਹੜਾ ਪਟਿਆਲਾ ਦੇ ਵਿੱਚ ਮੇਲਾ ਲਗਾਇਆ ਗਿਆ, ਉਹ ਸਭ ਤੋਂ ਅਲੱਗ ਤਰ੍ਹਾਂ ਦਾ ਮੇਲਾ ਲਗਾਇਆ ਗਿਆ। ਪਟਿਆਲਾ ਦੇ ਆਤਮਾ ਰਾਮ ਕੁਮਾਰ ਸਭਾ ਗਰਾਊਂਡ ਦੇ ਵਿੱਚ ਸਿੰਗਾਪੁਰ ਵੈਲੀ ਪਟਿਆਲਾ ਕਾਰਨੀਵਲ ਜਿਹੜਾ ਕੀ ਹੈ ਮੇਲਾ ਲੱਗ ਚੁੱਕਿਆ ਹੈ। ਤਾਂ ਤੁਸੀਂ ਉਸ ਮੇਲੇ ਦਾ ਆਨੰਦ ਮਾਣਨ ਲਈ ਜ਼ਰੂਰ ਇੱਕ ਵਾਰੀ ਉੱਥੇ ਵਿਜ਼ਿਟ ਕਰੋ। ਤਾਂ ਜੇਕਰ ਤੁਸੀਂ ਕਿਸੇ ਵੀ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਪਟਿਆਲਾ ਦੇ ਵਿੱਚ ਰਾਜਪੁਰਾ ਰੋਡ ਪਟਿਆਲਾ ਦੇ ਵਿੱਚ ਕੁਮਾਰ ਸਭਾ ਗਰਾਊਂਡ ਨੀਅਰ ਰਾਜਪੁਰਾ ਰੋਡ ਦੇ ਵਿੱਚ ਇੱਕ ਸਿੰਗਾਪੁਰ ਵੈਲੀ ਕਾਰਨੀਵਲ ਜਿਹੜਾ ਕੀ ਹੈ ਮੇਲਾ, ਉਹ ਤੁਹਾਡੇ ਬੱਚਿਆਂ ਦੇ ਮਨੋਰੰਜਨ ਦੇ ਲਈ ਲਗਾਇਆ ਗਿਆ ਹੈ। ਤੁਸੀਂ ਇੱਕ ਵਾਰ ਪਟਿਆਲਾ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ। ਉੱਥੇ ਦੇ ਨਜ਼ਾਰੇ, ਤੁਹਾਨੂੰ ਵੱਖਰੇ ਨਜ਼ਾਰੇ ਦੇਖਣ ਨੂੰ ਮਿਲਣਗੇ। ਜਿਸ ਤਰ੍ਹਾਂ ਮੇਲਿਆਂ ਦੇ ਵਿੱਚ ਅਕਸਰ ਪੰਜਾਬ ਦੇ ਵਿੱਚ ਵਿਰਾਸਤ ਜਿਹੜੀ ਕੀ ਆ ਉਹ ਮੇਲਿਆਂ ਦੇ ਨਾਲ ਜੁੜੀ ਹੋਈ ਹੈ, ਤਾਂ ਇਸ ਕਰਕੇ ਪਟਿਆਲਾ ਦੇ ਵਿੱਚ ਸਿੰਗਾਪੁਰ ਵੈਲੀ ਕਾਰਨੀਵਲ ਮੇਲਾ ਜਿਹੜਾ ਕੀ ਹੈ ਲੱਗ ਚੁੱਕਿਆ ਹੈ। ਪਟਿਆਲਾ ਦੇ ਆਤਮਾ ਰਾਮ ਕੁਮਾਰ ਸਭਾ ਗਰਾਊਂਡ ਨੀਅਰ ਰਾਜਪੁਰਾ ਰੋਡ ਦੇ ਵਿੱਚ ਮੇਲਾ ਲੱਗ ਚੁੱਕਿਆ। ਤੁਸੀਂ 4 ਵਜੇ ਤੋਂ ਲੈ ਕੇ 10 ਵਜੇ ਤੱਕ ਪੂਰਾ ਆਨੰਦ ਮਾਣ ਸਕਦੇ ਹੋ, ਜਿਸ ਦੀ ਐਂਟਰੀ ਜਹਾਜ਼ ਦੇ ਰਾਹੀਂ ਗੇਟ ਬਣਾਈ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਜਿਹੜਾ ਕੀ ਹੈ ਇੱਥੇ ਮੇਲਾ ਲੱਗ ਚੁੱਕਿਆ ਹੈ। ਤੁਸੀਂ ਪਟਿਆਲਾ ਅਗਰ ਆ ਰਹੇ ਹੋ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਆਤਮਾ ਰਾਮ ਕੁਮਾਰ ਸਭਾ ਗਰਾਊਂਡ ਪਟਿਆਲਾ। ਸਿੰਗਾਪੁਰ ਕਾਰਨੀਵਲ ਵੈਲੀ ਜਿਹੜਾ ਕੀ ਹੈ ਮੇਲਾ ਤੁਹਾਡੇ ਬੱਚਿਆਂ ਤੇ ਸਾਰਿਆਂ ਦੇ ਮਨੋਰੰਜਨ ਲਈ ਮੇਲਾ ਲੱਗ ਚੁੱਕਿਆ ਹੈ।